ਦੋ ਥੋੜੀ ਜਿਹੀ ਜਾਣੀ ਕਿ ਕੀ।
ਮੇਰੀ ਸਰ ਬੇਨਤੀ ਇਹ ਆ ਵੀ ਜਿਹੜਾ ਰਸਤਾ ਨਾ ਜੀ, ਇਹ ਇਹਦੇ ਇਹ ਮਾਲਕ ਕਦੀ ਵੀ ਨਹੀਂ ਬਣ ਸਕਦੇ ਜੀ। ਅੱਜ ਇੱਕ ਪੰਚਾਇਤ ਮਦਦ ਕਰਦੀ, ਕੱਲ ਨੂੰ ਦੂਜੀ ਪੰਚਾਇਤ ਆ ਜੂਗੀ, ਕੱਲ ਨੂੰ ਤੀਜੀ ਆ ਜੂਗੀ ਜੀ, ਕਿਉਂਕਿ ਇਹ ਰਸਤਾ ਇਹਦੇ ਵਿੱਚ ਇਹਨਾਂ ਨੂੰ ਕੋਈ ਬਿਠਾ ਨਹੀਂ ਸਕਦਾ। ਜੇ ਆਪਾਂ ਇਹਨਾਂ ਦੀ ਸਹੀ ਦਿਲੋਂ ਮਦਦ ਕਰਨੀ ਚਾਹੁੰਦੇ ਆ, ਵਿੱਚੇ ਮੈਂ ਆ ਤੇ ਮੈਂ ਇੱਥੇ ਰਹਿੰਦਾ ਵਾਂ, ਇਹਨਾਂ ਦੀ ਜੋ ਮਦਦ ਪੰਚਾਇਤ ਬਹੁਤ ਜਗ੍ਹਾ ਬਹੁਤ ਲੋਕਾਂ ਕੋਲੇ ਪਈ ਆ, ਇਹਨਾਂ ਨੂੰ ਵਧੀਆ ਜਗ੍ਹਾ ਆਪਾਂ ਦਈਏ ਤੇ ਮੈਂ ਵੀ ਜੋ ਮਦਦ ਕਰ ਸਕਦਾ ਮੈਂ ਕਰੂੰਗਾ, ਇਹ ਨਹੀਂ ਹੋ ਸਕਦਾ।
ਹਾਂਜੀ,
ਲੇਕਿਨ ਜੇ ਇਹ ਕਹਿਣਗੇ ਵੀ ਇਹਦੇ 'ਚ ਬੈਠੇ ਰਹਿਣਾ, ਇਹ ਬਹੁਤ ਮੁਸ਼ਕਲ ਹੈ। ਰਸਤਾ ਜੀ, ਰਸਤੇ 'ਚ ਕੋਈ ਨਹੀਂ ਜੀ ਬਹਾ
ਹੈਲੋ,
ਬਿਲ
ਸਕਦਾ ਕਿਸੇ ਨੂੰ।
ਹਾਂ ਪਿੰਡ ਹੀ ਆ।
ਬਿਲਕੁਲ ਜੀ, ਬਿਲਕੁਲ। ਦੇਖੋ ਜੀ, ਇਹ ਰਸਤਾ ਦੱਸ ਰਿਹਾ ਜੀ ਜਿਹੜਾ ਇਹ, ਕਿਉਂਕਿ ਰਸਤੇ ਬਾਕੀ ਪ੍ਰਧਾਨ ਸਾਹਿਬ ਕੱਟੀ ਫੋਨ
ਆਹੋ, ਉੱਥੇ ਬੈਠੇ ਆ। ਠੀਕ ਆ, ਠੀਕ ਆ, ਆ ਕੇ ਵੇਖ ਲਾ।
ਦੋ ਮਿੰਟ ਕੱਟੀ। ਹਾਂਜੀ ਪ੍ਰਧਾਨ ਸਾਹਿਬ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਹਾਂ, ਰਸਤੇ ਦਾ ਕਲੀਅਰ ਕਰ।
ਦੋ ਥੋੜ੍ਹਾ ਜਿਹਾ ਨਾਮ ਪਹਿਲਾਂ ਦੱਸੋ ਜੀ ਆਪਣਾ
ਮੇਰਾ ਨਾਮ ਰਣਜੀਤ ਸਿੰਘ ਆ ਜੀ, ਮੈਂ ਸਿੱਧੂਪੁਰ ਜਥੇਬੰਦੀ ਦਾ ਬਲਾਕ ਪ੍ਰਧਾਨ ਆ।
ਤੇ ਕਿਹੜੀ ਜਥੇਬੰਦੀ ਵੱਲੋਂ ਅੱਜ। ਹਾਂਜੀ ਹਾਂਜੀ, ਤੇ ਕੀ ਕਹਿਣਾ ਚਾਹੁੰਦੇ ਹੋ ਜੋ ਇਹ ਦੱਸ ਰਹੇ ਆ ਜੀ ਇਹ ਰਸਤਾ ਇਸ ਜਗ੍ਹਾ ਤੇ, ਤੁਹਾਡੇ ਕੀ ਵਿਚਾਰ ਹੈ ਜੀ?
ਹਾਂਜੀ, ਇਹ ਤਾਂ ਇੱਕ ਈਰਖਾ ਵਾ, ਰਸਤੇ ਦੀ ਕੋਈ ਗੱਲ ਨਹੀਂ ਹੈਗੀ। ਰਸਤਾ ਇਹ ਮਕਾਨ ਦੇ ਦੋਵਾਂ ਪਾਸੇ ਰਸਤਾ ਪੈਲੀ ਨੂੰ ਪੈਣ ਡਿਆ ਵਾ ਤੇ ਜ਼ਮੀਨ ਆ ਜਿਹੜੀ ਸੜਕ ਦੇ ਨਾਲ ਲੱਗਣ ਡਈ ਆ।
ਅੱਛਾ,
ਇਹ ਇੱਕ ਈਰਖਾ ਦਾ ਸਵਾਲ ਬਣਿਆ ਹੋਇਆ ਵਾ ਇਹਨਾਂ ਦਾ, ਹੋਰ ਕੋਈ ਇਹਦੇ ਵਿੱਚ ਉਹੋ ਜਿਹੀ ਗੱਲ ਕੋਈ ਨਹੀਂ ਗੀ। ਕੋਈ ਵੀ ਜੋ ਤੇਰਾ
ਠੀਕ ਹੈ ਜੀ, ਤੇ
ਈਰਖਾ ਦੇ ਨਾਲ ਹੀ ਇਹ ਜੋ ਕੁਝ ਹੋਣ ਡਿਆ। ਅਸੀਂ ਸਰਦਾਰ ਸਾਹਿਬ ਦੀਆਂ ਮਿੰਨਤਾਂ ਕਰਦੇ ਆ, ਬੇਨਤੀਆਂ ਕਰਦੇ ਆ ਵੀ ਜੇ ਇਹਨਾਂ ਤੋਂ ਕੋਈ ਗਲਤੀ ਹੋ ਗਈ ਹੈ ਤੇ ਇਹਨਾਂ ਨੂੰ ਮਾਫ ਕਰ ਦਿਓ ਤੇ ਇਹਨਾਂ ਨੂੰ ਨਾ ਜਾੜੋ, ਇਹਨਾਂ ਨੂੰ ਵਸਦੇ ਰਹਿਣ ਦਿਓ।
ਠੀਕ ਹੈ ਜੀ,
ਹਾਂਜੀ, ਸਿੱਧੂਪੁਰ ਜਥੇਬੰਦੀ ਵੱਲੋਂ ਵੀ ਇਹੋ ਆ ਵੀ ਕਿਸੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ, ਕਿਸੇ ਦਾ ਘਰ ਨਹੀਂ ਢਹਿਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ।
ਬਾਕੀ ਜੋ ਕੋਈ ਪੰਚਾਇਤ ਜਾਂ ਆਮ ਬੰਦੇ ਰਲ ਕੇ ਸਮਝੌਤਾ ਕਰਾਉਣ।
ਹੋਇਆ ਸਮਝੌਤਾ? ਕੀ ਗੱਲ ਨਿਬੜੀ ਕੋਈ ਜੀ ਇਹ?
ਸਮਝੌਤਾ ਹੋਇਆ ਸੀ ਅੱਗੇ, ਰਾਜੀਨਾਮਾ ਲਿਖਤੀ ਹੋਇਆ ਸੀ, ਉਹ ਇਹਨਾਂ ਨੇ ਮੰਨਣ ਤੋਂ ਇਨਕਾਰ ਕਰਤਾ।
ਹਾਂਜੀ, ਠੀਕ ਹੈ ਜੀ,
ਹਾਂਜੀ, ਅਸੀਂ ਹੁਣ ਫੇਰ ਆਨੇ ਆ ਵੀ ਜੇ ਤੁਸੀਂ ਚਾਹੁੰਦੇ ਜੇ ਕੋਈ ਅੱਖਰ ਵੱਧ ਘੱਟ ਲਿਖਾ ਗਿਆ, ਉਹ ਅਸੀਂ ਦੁਬਾਰਾ ਲਿਖਾ ਦਿੰਦੇ ਆ ਤੇ ਉਹ ਰਾਜੀਨਾਮਾ ਲਾਗੂ ਰਹਿਣ ਦਿਓ।
ਠੀਕ ਹੈ ਜੀ,
ਤੇ ਸਰਦਾਰ ਸਾਹਿਬ ਹੋਣੀ ਸਾਡੀ ਅਜੇ ਕੋਈ ਗੱਲ ਮੰਨ ਨਹੀਂ ਰਹੇ, ਸੁਣ ਨਹੀਂ ਰਹੇ। ਹਾਂਜੀ, ਬਾਕੀ ਇਹਨਾਂ ਦੀ ਮਰਜ਼ੀ ਆ, ਅਸੀਂ ਤਾਂ ਮਿੰਨਤ ਕਰਨੀ ਕਰਨੀ ਆ।
ਠੀਕ ਹੈ ਜੀ,
ਅਸੀਂ ਅਸੀਂ ਕੋਈ ਗਰਮੀ ਨਹੀਂ ਵਰਤਣੀ, ਕੋਈ ਗਲਤ ਨਹੀਂ ਬੋਲਣਾ, ਪਿਆਰ ਨਾਲ ਇਹਨਾਂ ਤੋਂ ਜੋ ਲੈਣਾ ਵਾ ਲੈਣਾ ਚਾਹੁੰਦੇ ਆ।
ਬਿਲਕੁਲ ਜੀ, ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ।